ਅੱਜ ਪਿੰਡ ਲਾਧੂਕਾ ਵਿੱਚ ਇੱਕ ਵੱਖਰੀ ਕਿਸਮ ਦੀ ਸਵੇਰ ਹੋਈ। ਸੂਰਜ ਦੀਆਂ ਕਿਰਨਾਂ ਹੌਲੀ-ਹੌਲੀ ਫੈਲ ਰਹੀਆਂ ਸਨ ਅਤੇ ਪੰਛੀਆਂ ਦੀ ਚਹਿਚਹਾਟ ਦੂਰ-ਦੂਰ ਤੱਕ ਗੂੰਜ ਰਹੀ ਸੀ। ਪਰ ਇਸ ਵਾਰ ਇਹ ਸਵੇਰ ਕਿਸੇ ਖਾਸ ਕਾਰਨ ਕਰਕੇ ਵਧੇਰੇ ਮਹੱਤਵਪੂਰਨ ਸੀ। ਪਿੰਡ ਦੇ ਨੌਜਵਾਨਾਂ ਦਾ ਇੱਕ ਸਮੂਹ, ਪੀਰ ਬਾਬਾ ਨਾਦਰ ਸ਼ਾਹ ਸਪੋਰਟਸ ਕਲੱਬ ਵੈਲਫੇਅਰਸੋਸਾਇਟੀ ਦੇ ਮੈਂਬਰ, ਸ਼ਮਸ਼ਾਨ ਘਾਟ ਵਿੱਚ ਸਫਾਈ ਕਰਨ ਲਈ ਇਕੱਠੇ ਹੋਏ ਸਨ। ਵਿਪਨ ਟੋਟ, ਸੋਨੂ ਕੰਬੋਜ, ਅਰਮਾਨ, ਨਰਿੰਦਰਪਾਲ ਸਵਣਾ, ਬੈਕ, ਹੈਪੀ, ਸਾਜਨ, ਅਨੂ ਅਤੇ ਅਨੁਰਾਗ, ਇਹ ਸਾਰੇ ਨੌਜਵਾਨ ਆਪਣੇ ਹੱਥਾਂ ਵਿੱਚ ਝਾੜੂ, ਟੋਕਰੀਆਂ ਅਤੇ ਹੋਰ ਸਫਾਈ ਦੇ ਸੰਦ ਲੈ ਕੇ ਆਏ ਸਨ। ਉਹਨਾਂ ਦੇ ਚਿਹਰਿਆਂ ਤੇ ਇੱਕ ਖਾਸ ਤਰ੍ਹਾਂ ਦੀ ਚਮਕ ਸੀ, ਜੋ ਸਮਾਜ ਲਈ ਕੁਝ ਚੰਗਾ ਕਰਨ ਦੀ ਖੁਸ਼ੀ ਨੂੰ ਦਰਸਾਉਂਦੀ ਸੀ। ਸ਼ਮਸ਼ਾਨ ਘਾਟ ਵਿੱਚ ਪਈਆਂ ਸੁੱਕੀਆਂ ਪੱਤੀਆਂ, ਕਾਗਜ਼ਾਂ ਦੇ ਟੁਕੜੇ ਅਤੇ ਹੋਰ ਕੂੜੇ ਨੂੰ ਸਾਫ਼ ਕਰਨ ਵਿੱਚ ਉਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ। ਹਰ ਕੋਈ ਪੂਰੇ ਜੋਸ਼ ਅਤੇ ਸਮਰਪਣ ਨਾਲ ਕੰਮ ਕਰ ਰਿਹਾ ਸੀ। ਉਹਨਾਂ ਦੇ ਮਨਾਂ ਵਿੱਚ ਸਿਰਫ ਇੱਕ ਹੀ ਗੱਲ ਸੀ, ਆਪਣੇ ਪਿੰਡ ਦੇ ਇਸ ਮਹੱਤਵਪੂਰਨ ਸਥਾਨ ਨੂੰ ਸਾਫ਼ ਅਤੇ ਪਵਿੱਤਰ ਰੱਖਣਾ। ਕੰਮ ਕਰਦੇ ਸਮੇਂ ਉਹਨਾਂ ਨੇ ਇੱਕ ਦੂਜੇ ਨਾਲ ਗੱਲਾਂ ਕੀਤੀਆਂ, ਹੱਸੇ ਅਤੇ ਮਜ਼ਾਕ ਵੀ ਕੀਤਾ, ਪਰ ਉਹਨਾਂ ਦਾ ਧਿਆਨ ਹਮੇਸ਼ਾ ਆਪਣੇ ਕੰਮ ਤੇ ਕੇਂਦਰਿਤ ਰਿਹਾ। ਉਹਨਾਂ ਨੇ ਦਿਖਾ ਦਿੱਤਾ ਕਿ ਜਦੋਂ ਸਮਾਜ ਦੇ ਨੌਜਵਾਨ ਇਕੱਠੇ ਹੋ ਕੇ ਕੰਮ ਕਰਦੇ ਹਨ, ਤਾਂ ਉਹ ਕਿਸੇ ਵੀ ਚੀਜ਼ ਨੂੰ ਸਾਫ਼ ਅਤੇ ਸੁੰਦਰ ਬਣਾ ਸਕਦੇ ਹਨ।
ਬਾਬਾ ਨਾਦਰ ਸ਼ਾਹ ਮਹਾਰਾਜ ਕੀ ਜੈ। ਜੋ ਕਿ ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੀ ਨੌਜਵਾਨਾਂ ਦੇ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ, ਇੱਧਰ ਵੇਖ ਸਕਦੇ ਹੋ ਸਾਡੇ ਸੋਨੂ ਜੀ। ਸੋਨੂ ਜੀ ਵੇਖ ਨਹੀਂ ਰਿਹਾ ਧੂਏ ਦੇ ਵਿੱਚ। ਇੱਧਰ ਵੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਸਫਾਈ ਸਫਾਈ ਅਭਿਆਨ। ਬੋਲ ਪੀਰ ਬਾਬਾ ਨਾਦਰ ਸ਼ਾਹ ਮਹਾਰਾਜ ਕੀ ਜੈ। ਜੋ ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੀ ਜੋ ਇਸ ਤਰ੍ਹਾਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜੋ ਨੌਜਵਾਨਾਂ ਦੇ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ, ਵੇਖ ਸਕਦੇ ਹੋ। ਇਧਰ ਭੱਠੀ ਦੀ ਸਫਾਈ ਵੀ ਕੀਤੀ ਜਾ ਰਹੀ ਹੈ ਤੇ ਬਹੁਤ ਹੀ ਗੰਦ ਵੱਜਿਆ। ਇਧਰ ਸਾਡੇ ਨੌਜਵਾਨ ਵੀਰ ਸਾਜਨ ਜੀ, ਇਹ ਵੀ ਭੱਠੀ ਦੀ ਸੇਵਾ ਨਿਭਾ ਰਹੇ ਨੇ ਸਫਾਈ ਕਰਨ ਦੀ, ਤੇ ਇੱਧਰ ਸਾਡੇ ਨੌਜਵਾਨ ਵੀਰ ਅਰਮਾਨ ਜੀ, ਇਹ ਵੀ ਤਨੋਂ ਮਨੋਂ ਸੇਵਾ ਕਰ ਰਹੇ ਨੇ। ਵੇਖ ਸਕਦੇ ਹੋ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਵੀ ਸੇਵਾ ਕਰ ਰਹੇ ਨੇ। ਇੱਧਰ ਸਾਡੇ ਅਨੁਰਾਗ ਜੀ ਤੇ ਇੱਧਰ ਸੋਨੂ ਜੀ ਡੈਰੀ ਵਾਲੇ, ਜੋ ਕਿ ਜਿੱਥੇ ਵੀ ਸੇਵਾ ਹੁੰਦੀ ਹੈ ਤਾਂ ਦੁੱਧ ਦੀ ਸੇਵਾ ਵੀ ਬੜੀ ਤਨਦੇਹੀ ਨਾਲ ਕਰਦੇ ਨੇ। ਤੇ ਇੱਧਰ ਸਾਡੇ ਅਨੁਰਾਗ ਜੀ, ਇਹ ਵੀ ਸੇਵਾ ਕਰ ਰਹੇ ਨੇ।
ਕਿਉਂਕਿ ਆਪਣਾ ਅਸਲੀ ਘਰ ਇਹ ਹੈ। ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਜੋ ਵੀ ਕੰਮ ਅਧੂਰੇ ਪਏ ਨੇ, ਐਤਵਾਰ, ਸੰਡੇ, ਮੰਡੇ ਜੋ ਵੀ ਹੁੰਦਾ ਹੈ, ਘੰਟਾ ਦੋ ਘੰਟੇ ਕੱਢ ਕੇ ਆਪ ਸਫਾਈ ਜ਼ਰੂਰ ਕਰੋ, ਕਿਉਂਕਿ ਹਮ, ਆਪਾਂ ਵਿਹਲੇ ਬਹਿੰਦੇ ਹਾਂ ਘਰੇ, ਘਰੇ ਵੀ ਕੰਮ ਕਰਨੇ, ਇਹ ਵੀ ਆਪਣਾ ਕੰਮ ਹੈ, ਕਰਮ ਹੈ, ਕਿਉਂਕਿ ਅਸਲੀ ਘਰ ਆਪਣਾ ਇਹ ਹੈ, ਕਿਉਂਕਿ ਇੱਥੇ ਆਪਣੇ ਬਾਹਰੋਂ ਦੇ ਲੋਕ ਆਉਂਦੇ ਨੇ ਤੇ ਆਪਣੇ ਪਿੰਡ ਦੀ ਬੇਇੱਜ਼ਤੀ ਹੁੰਦੀ, ਕਿਉਂਕਿ ਪੰਚਾਇਤ ਤਾਂ ਆਪਣੀ ਹੈ ਨਹੀਂ ਤੇ ਆਪਣੀ ਜਿਹੜੀ ਕਮੇਟੀ ਹੈ ਉਹਨੇ ਬੀੜਾ ਚੱਕਿਆ ਹੋਇਆ ਤੇ ਆਪਾਂ ਵੱਧ ਤੋਂ ਵੱਧ ਸੇਵਾ ਕਰਨੀ ਹੈ, ਵੱਧ ਤੋਂ ਵੱਧ ਸੇਵਾ ਕਰਨੀ ਹੈ। ਸਾਡੇ ਸਵਣਾ ਜੀ online bank, State Bank, Axis Bank, ਜਿਸ ਕਿਸੇ ਵੀਰ ਨੇ ਵੀ ਸੇਵਾ ਪੈਸੇ ਵਿੱਚ ਪਾਉਣੇ ਹੋਣ, ਕਢਾਉਣੇ ਹੋਣ, ਤਾਂ ਇਹਦੇ ਕੋਲ ਆਨਲਾਈਨ ਜਮ੍ਹਾਂ ਕਰਵਾ ਸਕਦਾ ਤੇ ਕਢਵਾ ਸਕਦਾ ਹੈ। ਸਾਡੇ ਸਵਣਾ ਜੀ ਵੀ ਕੇਲਿਆਂ ਦੀ ਸੇਵਾ ਅੱਜ ਕੀਤੀ ਇਹਨੇ, ਸੇਵਾਦਾਰਾਂ ਵਾਸਤੇ ਕੇਲਿਆਂ ਦੇ ਪ੍ਰਸ਼ਾਦਿਆਂ ਦਾ ਲੰਗਰ ਵੀ ਕਰਵਾ ਕੇ ਲਿਆਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਕਮੇਟੀ ਮੈਂਬਰ ਕੁਝ ਵਿਆਹ ਤੇ ਨੇ, ਕੁਝ ਕਰੋਕਰੀ ਤੇ, ਤੇ ਬੱਗੀ ਜੀ ਉਹ ਵੀ ਆਪਣੇ ਵਿਆਹ ਤੇ ਗਏ ਨੇ ਤੇ ਉਹਦੀ ਉਹਦੀ ਜਗ੍ਹਾ ਤੇ ਸਾਡੇ ਸੋਨੂ ਵੀਰ ਜੀ, ਇਹਨਾਂ ਨੇ ਵੀ ਵਿਆਹ ਆਪਦਾ ਛੱਡ ਕੇ, ਆਪਣਾ ਕਰੋਕਰੀ ਦਾ ਸਮਾਨ ਛੱਡ ਕੇ ਤੇ ਸੇਵਾ ਕਰਨ ਪਹੁੰਚੇ ਨੇ। ਉਹਦੇ ਸਾਡੇ ਸਾਜਨ ਵੀਰ ਜੀ, ਉਹ ਵੀ ਬਸ ਟੌਰ ਨਾਲ ਨਜ਼ਾਰਾ ਦੇਖ ਰਹੇ ਨੇ, ਸੇਵਾ ਸੇਵਾ ਕਰ ਰਹੇ ਨੇ। ਤਾਂ ਸਾਜਨ ਨੂੰ ਬੇਨਤੀ ਹੈ ਕਿ ਘਰੋਂ ਚਾਹ ਦਾ ਲੰਗਰ ਬਟਵਾ ਕੇ ਲਿਆਓ। ਬੋਲ ਪੀਰ ਬਾਬਾ ਨਾਦਰ ਸ਼ਾਹ ਮਹਾਰਾਜ ਕੀ ਜੈ। ਅੱਜ ਪਿੰਡ ਲਾਧੂਕਾ ਦੀ ਮੇਲਾ ਕਮੇਟੀ ਦੇ ਵੱਲੋਂ ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਸਫਾਈ ਮੁਹਿੰਮ ਚਲਾਈ ਗਈ ਹੈ ਤੇ ਸਾਰੇ ਸੇਵਾਦਾਰ ਤਨੋਂ ਮਨੋਂ ਸੇਵਾ ਕਰ ਰਹੇ ਨੇ। ਸਵੇਰ ਤੋਂ ਆ ਕੇ ਖਾਣਾ ਦਾਣਾ ਵੀ ਆਪਣਾ ਨਾਲ ਲੈ ਕੇ ਆਏ ਨੇ ਤੇ ਚਾਵਾਂ ਦੇ ਲੰਗਰ ਤੇ ਪ੍ਰਸ਼ਾਦਿਆਂ ਦੇ ਲੰਗਰ ਵੀ ਅੱਜ ਇੱਥੇ ਹੀ ਖਾਧੇ ਜਾਣਗੇ ਤੇ ਇੰਡੀਆ ਤੇ ਇੰਡੀਆ ਤੇ ਪਾਕਿਸਤਾਨ ਦਾ ਮੈਚ ਵੀ ਇੱਥੇ ਹੀ ਵੇਖਿਆ ਜਾਏਗਾ। ਇੰਡੀਆ ਤੇ ਪਾਕਿਸਤਾਨ ਦਾ ਮੈਚ ਵੀ ਅੱਜ ਇੱਥੇ ਲਾਈਵ ਚੱਲੇਗਾ ਤੇ ਲੰਗਰ ਦਾ ਪ੍ਰਬੰਧ ਵੀ ਪੂਰਾ ਪੂਰਾ ਕਰ ਰਹੇ ਹਾਂ ਅਸੀਂ। ਤੇ ਸਾਡੇ ਸੇਵਾਦਾਰ ਵੇਖ ਲਓ, ਸਵਣਾ ਜੀ ਐਮਐਲਏ ਸਾਹਿਬ, ਉਹ ਵੀ ਸੇਵਾ ਕਰ ਰਹੇ ਨੇ ਤਨੋਂ ਮਨੋਂ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਕਿਉਂਕਿ ਅਸਲੀ ਘਰ ਆਪਣਾ ਇਹੀ ਹੈ। ਜਿੰਨੇ ਵੀ ਮੇਰੇ ਨੌਜਵਾਨ ਵੀਰ ਨੇ, ਆਪਣੇ ਪਿੰਡਾਂ ਦੇ ਵਿੱਚ ਕੰਮ ਕਰੋ, ਨਸ਼ਿਆਂ ਤੋਂ ਦੂਰ ਰਹੋ, ਚੰਗੇ ਕੰਮ ਕਰੋ, ਨਸ਼ਿਆਂ ਤੋਂ ਬਚੋ। ਆ ਵੇਖ ਸਕਦੇ ਹੋ ਸਾਡੇ ਵੀਰ ਸਾਜਨ ਜੀ ਸਫਾਈ ਅਭਿਆਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਬਣਦਾ ਯੋਗਦਾਨ। ਇੱਧਰ ਸਵਣਾ ਜੀ ਜੋ online bank, State Bank, Axis Bank, ਸਾਰੇ ਇੰਡੀਆ ਦੇ, ਆਲ ਇੰਡੀਆ ਦੇ ਬੈਂਕ ਇਹਦੇ ਕੋਲ ਜੋ ਖਾਤੇ ਖੋਲ੍ਹਦੇ ਨੇ, ਕਿਉਂਕਿ ਜੋ ਕਿਸ਼ਤ ਆਣੀ ਹੈ ਉਹ ਵੀ ਇਹਦੇ ਕੋਲ ਤੁਸੀਂ ਕਢਵਾ ਸਕਦੇ ਜੀ ਆਨਲਾਈਨ ਬੁਕਿੰਗ।